ਹਰੀ ਓਮ, ਹਰੀ ਓਮ, ਹਰੀ ਓਮ। ਓਮ ਹਰਿ ਹਰਿ ਸਤਿਗੁਰੂ ਦੇਵ ਦੀਨ ਦਿਆਲ ਜਗਤ ਪਿਤਾ ਪਰਮੇਸ਼ਰ ਸੁਆਮੀ, ਘਟ ਘਟ ਕੇ ਪ੍ਰਭੂ ਅੰਤਰਜਾਮੀ, ਜੋਤੀ ਸਰੂਪ ਸਰਬ ਸ਼ਕਤੀਮਾਨਿਆ ਨਮः। ਹਰੀ ਓਮ, ਹਰੀ ਓਮ, ਹਰੀ ਓਮ। ਇਸ ਤਰ੍ਹਾਂ ਹੈ ਵੀ ਪਹਿਲੀ ਗੱਲ ਤੇ ਗੁਰਪੁਰਬ ਤੁਹਾਨੂੰ ਸਾਰਿਆਂ ਨੂੰ ਵਧਾਈ ਹੋਵੇ। ਮਹਾਰਾਜ ਆਂਹਦੇ ਨੇ, ਜੇ ਸੌ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਮਤਲਬ ਭਾਵੇਂ ਸੌ ਚੰਦਾ ਹੋ ਗਏ ਹਜ਼ਾਰ, ਇੱਥੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹਨਾਂ ਸੌ ਚੰਦਾ ਹੋਵੇ, ਜਿੰਨੇ ਮਰਜ਼ੀ ਸੂਰਜ ਚੜ੍ਹ ਜਾਣ, ਪਰ ਗੁਰੂ ਦੇ ਬਿਨਾਂ ਅੰਧੇਰਾ ਹੀ ਹੈ, ਕਿਉਂਕਿ ਗੁਰੂ ਗੁਰੂ ਗਿਆਨ ਦੱਸਦਾ। ਅਸੀਂ ਦੋ ਰੂਪ ਲੈ ਕੇ ਆਏ ਹਾਂ ਪਰਮਾਤਮਾ ਕੋਲੋਂ। ਪਰਮਾਤਮਾ ਦੇ ਵੀ ਦੋ ਰੂਪ ਨੇ, ਸਰਗੁਣ ਆਪ ਨਿਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਸਰਗੁਣ ਵੀ ਉਹ ਹੈ, ਸਰਗੁਣ ਵਿੱਚ ਆਪਾਂ ਤਨ ਹਾਂ, ਨਿਰਗੁਣ ਵਿੱਚ ਆਪਾਂ ਮਨ ਹਾਂ। ਇਸ ਸਰਗੁਣ ਵਿੱਚ ਆਪਾਂ ਤਨ ਹਾਂ, ਨਿਰਗੁਣ ਵਿੱਚ ਆਪਾਂ ਮਨ ਹਾਂ। ਸੋ ਇਹ ਦੋਵੇਂ ਰੂਪ ਪਰਮਾਤਮਾ ਦੇ ਨੇ, ਸਰਗੁਣ ਵੀ ਤੇ ਨਿਰਗੁਣ ਵੀ। ਜਿਹੜਾ ਸਰਗੁਣ ਹੈ, ਇਹਦਾ ਤਨ ਦੀ ਰੱਖਿਆ ਪਹਿਲਾਂ ਮਾਂ ਪਿਓ ਕਰਦਾ। ਬੱਚਾ ਹੁੰਦਾ, ਚੱਲ ਨਹੀਂ, ਪੈਰ ਨੇ ਚੱਲ ਨਹੀਂ ਸਕਦਾ, ਹੱਥ ਕਰ ਨਹੀਂ ਸਕਦਾ। ਤਨ ਦੀ ਰੱਖਿਆ ਪਹਿਲਾਂ ਮਾਂ ਪਿਓ ਕਰਦਾ, ਫਿਰ ਸਮਾਜ ਕਰਦਾ, ਕਾਨੂੰਨ ਕਰਦਾ, ਰਾਜਨੀਤੀ ਕਰਦੀ ਹੈ। ਤੇ ਕਿਉਂਕਿ ਕੋਈ ਜ਼ਿਆਦਤੀ ਨਾ ਕਰੇ, ਕਿਸੇ ਦਾ ਕਾਮ ਨਾ ਉਛਲੇ, ਹੰਕਾਰ ਨਾ ਉਛਲੇ, ਕੋਈ ਗਲਤ ਕੰਮ ਨਾ ਕਰੇ, ਤੇ ਇਹ ਤਨ ਦੀ ਰੱਖਿਆ ਜਿਹੜੀ ਹੈ, ਇਹ ਮਾਂ ਪਿਓ, ਸਮਾਜ, ਰਾਜਨੀਤੀ ਤੇ ਕਾਨੂੰਨ ਇਹ ਤਨ ਦੀ ਰੱਖਿਆ ਕਰਦੇ ਨੇ। ਜਿਹੜੀ ਮਨ ਦੀ ਰੱਖਿਆ ਹੈ, ਨਿਰਗੁਣ ਦੀ, ਮਨ ਦੀ, ਉਹ ਅਵਤਾਰੀ ਪੁਰਸ਼ ਕਰਦੇ ਨੇ।
ਇਹ ਤੁਹਾਡੇ ਤਨ ਦੀ ਰੱਖਿਆ ਨਹੀਂ ਕਰਦੇ। ਤਨ ਦੀ ਰੱਖਿਆ ਤਨ ਨੂੰ ਪ੍ਰਕਿਰਤੀ ਲੈ ਜਾਂਦੀ ਆਪਣੇ ਆਪ ਹੀ, ਆਪਣੇ ਆਪ ਹੀ ਪੈਦਾ ਕਰਦੀ, ਆਪਣੇ ਆਪ ਹੀ ਇਹਨੂੰ ਲੈ ਜਾਂਦੀ। ਇਹ ਮਨ ਨੂੰ ਨਹੀਂ ਖੜ ਸਕਦੀ ਪ੍ਰਕਿਰਤੀ। ਤੇ ਮਨ ਦੇ ਨਾਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਮਨ ਦੇ ਨਾਲ ਜਾਂਦੇ ਨੇ। ਇਹ ਤੁਹਾਡੇ ਸੂਖਸ਼ਮ ਦੇ। ਆਪਾਂ ਨਾਮ ਇਸ ਕਰਕੇ ਜਪਦੇ ਹਾਂ ਕਿ ਸਾਨੂੰ ਸਾਡਾ ਪਤਾ ਲੱਗ ਜੇ ਵੀ ਆਪਾਂ ਕੌਣ ਆ। ਤਨ ਦਾ ਸਾਨੂੰ ਪਤਾ, ਮਨ ਦਾ ਸਾਨੂੰ ਨਹੀਂ ਪਤਾ, ਜੋਤ ਦਾ ਸਾਨੂੰ ਨਹੀਂ ਪਤਾ। ਦੂਸਰੇ ਸਰੀਰ ਦਾ ਜਿਸ ਤਰ੍ਹਾਂ ਭੂਤ ਪ੍ਰੇਤ ਹੈ, ਸੂਖਸ਼ਮ ਸਰੀਰ ਵੀ ਡਾਈ ਡਾਈ ਹੋ ਜਾਂਦਾ। ਆਹ ਜਿਹੜਾ ਸਰੀਰ ਹੈ ਇਹ ਤਨ ਹੈ, ਇਹਦੀ ਰੱਖਿਆ ਸਮਾਜ, ਕਾਨੂੰਨ ਤੇ ਪ੍ਰਕਿਰਤੀ ਕਰਦੀ ਹੈ। ਮਨ ਦੀ ਰੱਖਿਆ, ਸੂਖਸ਼ਮ ਦੀ ਰੱਖਿਆ ਇਹ ਅਵਤਾਰੀ ਪੁਰਸ਼ ਕਰਦੇ ਨੇ। ਇਹ ਤੁਹਾਡੇ ਮਨ ਦੇ ਗੁਰੂ ਨੇ, ਇਹ ਤੁਹਾਨੂੰ ਗਿਆਨ ਦਿੰਦੇ ਨੇ, ਆਤਮਿਕ ਗਿਆਨ ਦਿੰਦੇ ਨੇ ਕਿ ਤੁਹਾਡਾ ਘਰ ਕਿੱਥੇ ਆ। ਇਹ ਤੁਹਾਡਾ ਘਰ ਨਹੀਂ, ਇਹ ਮਿਰਤੂ ਲੋਕ ਹੈ। ਇੱਥੇ ਜਿਹੜਾ ਤਨ ਆਉਂਦਾ ਉਹ ਮਰ ਜਾਂਦਾ, ਜਾਂ ਰਾਖ ਹੋ ਜਾਂਦਾ ਜਾਂ ਖਾਕ ਹੋ ਜਾਂਦਾ, ਮਨ ਨਹੀਂ ਮਰਦਾ। ਤੁਸੀਂ ਇੱਥੇ ਜਾਂ ਦੁਖੀ ਹੋ ਜਾਂ ਸੁਖੀ ਹੋ, ਜਾਂ ਦੁੱਖ ਹੈ ਜਾਂ ਸੁੱਖ ਹੈ, ਜਾਂ ਦੁੱਖ ਹੈ ਜਾਂ ਸੁੱਖ ਹੈ, ਸੁੱਖ ਹੈ ਤੇ ਦੁੱਖ ਹੈ, ਇਹੋ ਕੁਛ ਹੀ ਇੱਥੇ। ਮਨ ਜਿਹੜਾ ਉਹ ਕਿੱਥੋਂ ਆਇਆ? ਅੱਗੇ ਧਰਤੀਆਂ ਨੇ ਕਰੋੜਾਂ। ਆਪਾਂ ਇਹ ਜ਼ਰੂਰੀ ਨਹੀਂ ਕਿ ਆਪਾਂ ਇੱਥੇ ਹੀ ਆਉਂਦੇ ਹਾਂ ਤੇ ਇੱਥੇ ਹੀ ਜਾਂਦੇ ਹਾਂ। ਜਦੋਂ ਜਾਂਦੇ ਹਾਂ ਜੰਮਦੇ ਮਰਦੇ ਰਹਿੰਦੇ ਹਾਂ ਤੇ ਹੋਰ ਕਿਸੇ ਧਰਤੀਆਂ ਤੇ, ਜਿਸ ਤਰ੍ਹਾਂ ਦਰਖਤ ਹੈ, ਰਾਤ ਨੂੰ ਇੱਥੇ ਆ ਕੇ ਜਾਨਵਰ ਬਹਿੰਦੇ ਨੇ ਦਰਖਤ ਤੇ, ਤੇ ਜੇ ਜੱਟ ਕੋਈ ਦਰਖਤ ਵੱਢ ਦੇ ਤੇ ਕੋਈ ਜਾਨਵਰ ਕਿਤੇ ਉੱਡ ਕੇ ਚੱਲ ਜਾਂਦਾ ਦਰਖਤ ਤੇ, ਕੋਈ ਕਿਸੇ, ਕੋਈ ਕਿਤੇ, ਕੋਈ ਕਿਤੇ। ਇਸ ਕਰਕੇ ਆਪਣੇ ਕਰਮਾਂ ਅਨੁਸਾਰ ਕੋਈ ਤੇ ਧਰਤੀ ਤੇ ਹੀ ਜਨਮ ਲਈ ਜਾਂਦੇ ਨੇ, ਮਰਦੇ ਜਾਂਦੇ ਨੇ, ਜੰਮਦੇ ਜਾਂਦੇ ਨੇ, ਮਰਦੇ ਜਾਂਦੇ ਨੇ, ਜੰਮਦੇ ਜਾਂਦੇ ਨੇ। ਕਈ ਜਦੋਂ ਸਰੀਰ ਛੱਡਣ ਤੋਂ ਪਹਿਲਾਂ ਜਿਹਨੇ ਨਾਮ ਜਪਿਆ ਉਹਨੂੰ ਆਵਾਜ਼ ਆ ਜਾਂਦੀ। ਕਿਹਦੀ ਆਵਾਜ਼? ਆਪਣੇ ਸਵਰੂਪ ਦੀ। ਆਹ ਰੂਪ ਹੈ, ਇਹਨੂੰ ਰੂਪ ਆਂਦੇ ਨੇ, ਇਹ ਤਨ ਹੈ, ਇਹਦੇ ਅੰਦਰ ਇੱਕ ਸਵਰੂਪ ਹੈ ਜਿਹੜਾ ਸੂਖਸ਼ਮ ਹੈ। ਉਹ ਜਿਸ ਤਰ੍ਹਾਂ ਭੂਤ ਪ੍ਰੇਤ ਕਈਆਂ ਨੂੰ ਦਿਸ ਪੈਂਦੇ ਨੇ ਇਹਨਾਂ ਅੱਖਾਂ ਨਾਲ, ਉਹ ਸਵਰੂਪ ਵੀ ਦਿਸ ਪੈਂਦਾ। ਉਹਨੂੰ ਅੰਗਰੇਜ਼ੀ 'ਚ ਆਂਹਦੇ ਨੇ ਆਊਟ ਆਫ ਬਾਡੀ ਐਕਸਪੀਰੀਅੰਸ। ਇਹਨੂੰ ਬਾਹਰ ਅੰਦਰ ਬਾਹਰ ਜਾਣ ਦਾ ਐਕਸਪੀਰੀਅੰਸ ਮਿਲ ਗਿਆ। ਆਪਾਂ ਨੂੰ ਘੱਟ ਤੋਂ ਘੱਟ ਨਾਮ ਲਿਆ ਕਿੰਨਾ ਚਿਰ ਹੋਇਆ ਨਾਮ ਜਪਿਆ, ਆਊਟ ਆਫ ਬਾਡੀ ਐਕਸਪੀਰੀਅੰਸ ਬੜਾ ਜ਼ਰੂਰੀ ਹੈ। ਉਹਦੇ ਨਾਲ ਤੁਹਾਨੂੰ ਤੁਹਾਡੇ ਘਰ ਦਾ ਪਤਾ ਲੱਗਦਾ। ਤੁਸੀਂ ਐਸੇ ਧਰਤੀ ਤੇ ਜੋ ਕੁਝ ਬਣਿਆ ਤੁਹਾਨੂੰ ਪਤਾ ਸਾਰਿਆਂ ਨੂੰ। ਅਗਲੀ ਧਰਤੀ ਤੇ ਜਿਹੜੀ ਹੈ ਗਿਆਨ ਵਾਲੀ ਧਰਤੀ, ਉਹ ਤਾਂ ਪਤਾ ਹੀ ਨਹੀਂ ਉਹ ਕਿੱਥੇ ਹੈ, ਉੱਥੇ ਕੀ ਹੈ। ਇਸ ਧਰਤੀ ਤੇ ਹੀ ਆਨੰਦ ਨਹੀਂ। ਅੱਜ ਤਰ੍ਹਾਂ ਨੱਚੇ ਟੱਪੇ ਹੋ ਨਾ, ਖੁਸ਼ੀ ਆਈ, ਆਨੰਦ ਲਿਆ, ਮੂਵੀ ਵੇਖੋ ਜਾਂ ਫੀਮ, ਕੋਕੀਨ, ਸਮੈਕ, ਚਿੱਟਾ, ਇਹ ਸਭ ਆਨੰਦ ਨੇ, ਪਰ ਬਾਡੀ ਨੂੰ ਖਰਾਬ ਕਰ ਦਿੰਦੇ ਨੇ। ਜਿਹੜਾ ਉਹ ਆਨੰਦ ਹੈ, ਸੂਖਸ਼ਮ ਵਾਲਾ ਆਨੰਦ ਹੈ, ਜਦੋਂ ਉਹ ਆਉਂਦਾ ਆਊਟ ਆਫ ਬਾਡੀ ਨਾਲ ਤੇ ਇਹ ਫਿੱਕੇ ਪੈ ਜਾਂਦੇ ਨੇ ਸਾਰੇ, ਬਾਡੀ ਸਪਰਸ਼ ਵਾਲਾ ਵੀ।
ਆਪਾਂ ਉੱਥੋਂ ਆਏ ਹਾਂ ਤੇ ਉੱਥੇ ਜਾਣਾ। ਜਦੋਂ ਮਰਨ ਲੱਗਦਾ, ਇੱਕ ਤੇ ਲਾਈਨ ਤੇ ਤੁਰੇ ਜਾਂਦੇ ਨੇ, ਮਰਦੇ ਜਾਂਦੇ ਨੇ, ਜੰਮਦੇ ਜਾਂਦੇ ਨੇ। ਦੂਜਾ, ਜਦੋਂ ਸਿਰ ਨਾਮ ਵਾਲਾ ਸਰੀਰ ਛੱਡਣ ਲੱਗਦਾ, ਉਹਨੂੰ ਆਵਾਜ਼ ਪੈ ਜਾਂਦੀ ਵੀ ਕਿੱਧਰ ਚੱਲਿਆ ਤੂੰ, ਇਹ ਰਾਹ ਛੱਡ ਤੇ ਇੱਧਰ ਆ। ਉਹ ਦੂਸਰੀਆਂ ਧਰਤੀਆਂ ਨੂੰ ਤੁਰ ਪੈਂਦਾ, ਆਨੰਦ ਵਾਲੀਆਂ ਨੂੰ। ਤੁਸੀਂ ਆਏ ਆਨੰਦ ਚੋਂ, ਮੰਜ਼ਿਲ ਤੁਹਾਡੀ ਆਨੰਦ ਹੈ, ਸਟਾਰਟਿੰਗ ਤੁਹਾਡਾ ਜਪ ਤਪ ਹੈ, ਸਟਾਰਟ ਜਪ ਤਪ ਹੈ। ਤੇ ਆਨੰਦ ਸ਼ੁਰੂ ਕਿੱਥੋਂ ਹੋ ਜਾਂਦਾ? ਗਿਆਨ ਖੰਡ ਤੋਂ। ਜਦੋਂ ਇੱਕ ਧਰਤੀ ਗਿਆਨ ਵਾਲੀ, ਜਿੱਥੇ ਨਾਦ ਵਿਨੋਦ ਕੋੜ ਕਰੋੜਾਂ ਆਨੰਦ ਨੇ ਉੱਥੇ, ਕਰੋੜਾਂ, ਉਹਦੇ ਚੋਂ ਵੀ ਗਾਂਹ ਨਿਕਲਣਾ। ਸੋ ਸੂਖਸ਼ਮ ਦੀ ਰੱਖਿਆ ਜਿਹੜੀ ਹੈ, ਮਨ ਦੀ ਰੱਖਿਆ, ਇਹ ਮਾਲਕ ਕਰਦੇ ਨੇ ਜਿਨ੍ਹਾਂ ਦੀਆਂ ਫੋਟੋਆਂ ਲਾਈਆਂ ਨੇ। ਇਹ ਤੁਹਾਡੇ ਤਨ ਦੇ ਤਨ ਦੇ ਨਹੀਂ ਮਾਲਕ, ਇਹ ਤੁਹਾਡੇ ਮਨ ਦੇ ਮਾਲਕ ਨੇ। ਇਹ ਤੁਹਾਨੂੰ ਸਿੱਧੇ ਪਾਸੇ ਲਾਉਂਦੇ ਨੇ, ਤਨ ਨੂੰ ਨਹੀਂ ਸਿੱਧੇ ਪਾਸੇ ਲਾਉਂਦੇ, ਮਨ ਨੂੰ ਲਾਉਂਦੇ ਨੇ। ਤੁਹਾਨੂੰ ਸਬਰ ਆ ਜਾਏ, ਸੰਤੋਖ ਆ ਜਾਏ, ਜਤ ਆ ਜਾਏ, ਸਤ ਆ ਜਾਏ, ਧੀਰਜ ਆ ਜਾਏ, ਮਤ ਆ ਜਾਏ, ਪਰਮਾਤਮਾ ਦਾ ਡਰ ਆ ਜਾਏ। ਜਿਹਨੂੰ ਪਰਮਾਤਮਾ ਦਾ ਨਹੀਂ ਡਰ, ਉਹ ਫਿਰ ਸੰਸਾਰ ਕੋ ਡਰਦਾ। ਸੰਸਾਰ ਦਾ ਡਰ ਮਾੜਾ ਹੁੰਦਾ, ਪਰਮਾਤਮਾ ਦਾ ਡਰ ਪਵਿੱਤਰ ਹੁੰਦਾ। ਉਹ ਚਾਹੀਦਾ ਪਰਮਾਤਮਾ ਦਾ ਡਰ। ਜਿਨ੍ਹਾਂ ਮਨ ਭਉ ਤਿਨਾਂ ਮਨ ਭਾਉ। ਜਿਨ੍ਹਾਂ 'ਚ ਪਰਮਾਤਮਾ ਦਾ ਡਰ ਹੈ, ਉਹਨਾਂ 'ਚ ਹੀ ਪਰਮਾਤਮਾ ਦਾ ਪ੍ਰੇਮ ਹੈ। ਜਿਹੜਾ ਪਰਮਾਤਮਾ ਤੋਂ ਡਰਦਾ, ਉਹ ਮਾੜਾ ਕੰਮ ਨਹੀਂ ਕਰਦਾ। ਪਰਮਾਤਮਾ ਦੇ ਡਰ ਵਾਲਾ ਮਾੜਾ ਕੰਮ ਨਹੀਂ ਕਰੇਗਾ। ਸੰਸਾਰ ਤੋਂ ਡਰੇਗਾ ਬਹੁਤ। ਜਿਹੜਾ ਜਿਹੜਾ ਮਾੜਾ ਕੰਮ ਕਰਦਾ, ਸੰਸ- ਜੇ ਉਹਦੇ ਕੋਲ ਸੰਸਾਰ ਦਾ ਡਰ ਹੈ ਤੇ ਬਹੁਤ ਡਰੇਗਾ। ਇਹ ਗੰਦਾ ਡਰ ਹੈ ਸੰਸਾਰ ਦਾ। ਇਨਸਾਨ ਜਿਹੜਾ ਹੈ, ਇਹ ਗੰਦਾ ਹੈ।